ਕੇ ਖੜੀ ਵੇ ਖੜੀ ਆ ਮੇਰਾ ਵੀਰਾ ਲੱਗੀ ਏ, ਚੜੀ ਵੇ ਚੜੀ ਆ
ਉਹਨਾਂ ਦੇ ਨਾਲ ਚਰਨਜੀਤ ਕੌਰ ਬਰਾੜ, ਅਮਨਪ੍ਰੀਤ ਕੌਰ, ਮਨਜਿੰਦਰ ਕੌਰ, ਗੁਰਸ਼ਾਨ ਸਿੰਘ, ਬਲਜੀਤ ਕੌਰ, ਗੁਰਚੇਤ ਸਿੰਘ, ਉੱਘੇ ਕਲਾਕਾਰ ਪੰਜਾਬੀ ਸਿਨੇਮੇ, ਜਿਨ੍ਹਾਂ ਦਾ ਬਹੁਤ ਹੀ ਉੱਚਾ ਤੇ ਮਾਣ ਨਾਲ ਨਾਮ ਲਿਆ ਜਾਂਦਾ, ਉਹਨਾਂ ਦੀ ਆ ਚੁੱਕਿਆ ਜੀ, ਤਾੜੀਆਂ ਦੇ ਨਾਲ ਸਵਾਗਤ। ਕਲਾਕਾਰ ਮਕਬੂਲ ਔਰ ਬਹੁਤ ਹੀ ਖੂਬਸੂਰਤ ਅੰਦਾਜ਼ ਦੇ ਨਾਲ ਸਾਡੇ ਤੀਆਂ ਦੇ ਇਸ ਪ੍ਰੋਗਰਾਮ 'ਚ ਪਹੁੰਚਣ ਤੇ ਤ੍ਰਿਵੈਣੀ ਕਲੱਬ ਉਹਨਾਂ ਦਾ ਜੀ ਆਇਆਂ ਕਹਿੰਦਾ, ਸਵਾਗਤ ਕਰਦਾ। ਹੀਰੋ ਹੀਰੋਇਨ ਸਾਡੇ ਵਿਚਕਾਰ ਨੇ, ਇੱਕ ਵਾਰ ਫਿਰ ਜ਼ੋਰ ਨਾਲ ਤਾੜੀਆਂ।
ਵੀਰਾ ਆਇਆ ਪਿਛਲੇ ਇੱਕ ਟਕੇ ਦੀ।
ਪੰਜਾਬੀ ਸੱਭਿਆਚਾਰ ਚ ਦੋਹੇ ਜਿਹੜੇ ਆ ਉਹ ਬਹੁਤ ਹੀ
ਵੀਰ ਭੱਜ ਆਈ।
ਕਲੱਬ ਮੈਂਬਰ ਪੰਜਾਬੀ ਤੇ ਪੰਜਾਬੀਅਤ ਦੇ ਦੋਹੇ ਲਾ ਕੇ ਸਾਡੇ ਮਹਿਮਾਨਾਂ ਨੂੰ ਜੀ ਆਇਆਂ ਕਹਿ ਰਹੇ ਨੇ।
ਵੀਰਨ ਸਾਡਾ ਸਈਓ ਪੈਰ ਜੁੱਤੀ ਨਾ ਪਾਵੇ, ਵੀਰਨ ਸਾਡਾ ਸਈਓ ਪੈਰ ਜੁੱਤੀ ਨਾ ਪਾਵੇ, ਵੀਰ ਆ ਗਿਆ ਸਈਓ ਭੈਣ ਫੁੱਲੀ ਨਾ ਸਮਾਵੇ, ਵੀਰ ਆ ਗਿਆ ਸਈਓ ਭੈਣ ਫੁੱਲੀ ਨਾ ਸਮਾਵੇ।
ਬਹੁਤ ਬਹੁਤ ਸਵਾਗਤ ਹੈ ਸਾਡੇ
ਪਰਫਾਰਮੈਂਸ ਲੈ ਕੇ ਆ ਰਹੀ ਹੈ ਖੂਬਸੂਰਤ।
ਪੰਜਾਬੀ ਦੇ ਬਹੁਤ ਅੱਛੇ ਕਲਾਕਾਰ। ਫਿਲਮ ਅਸੀਂ ਦੱਸਾਂਗੇ, ਸਸਪੈਂਸ ਬਣਾ ਕੇ ਰੱਖਿਆ ਹੈ, ਕਿਉਂਕਿ ਆਪਾਂ ਇਹਨਾਂ ਤੋਂ ਉਹਦੀ ਪਰਫਾਰਮੈਂਸ ਜਿਹੜੀ ਦੇਣੀ ਹੈ, ਉਹ ਇੱਥੇ ਹੀ ਕਰਵਾਉਣੀ ਹੈ ਆਪਾਂ ਫਿਲਮ ਦੀ ਪ੍ਰਮੋਸ਼ਨ, ਤਾਂ ਕਿ ਫਿਰ ਆਪਾਂ ਸਾਰੇ ਇਹਨਾਂ ਤੋਂ ਫਾਇਦਾ ਵੀ ਲਈਏ ਫਿਲਮ ਦੇ ਵਾਸਤੇ, ਟਿਕਟਾਂ ਵਿੱਚ ਕੰਸੈਸ਼ਨ ਵੀ ਲਵਾਂਗੇ। ਤਾੜੀਆਂ ਮਾਰ ਦਿਓ ਜ਼ੋਰਦਾਰ। ਜੇ ਸਾਡੇ ਕਲਾਕਾਰਾਂ ਨੂੰ ਜੇ ਖੜੇ ਰੱਖੋਗੇ ਤਾਂ ਫਿਰ ਉਹ ਆਪਾਂ ਨੂੰ ਕਿੱਥੋਂ ਗਾਉਣ ਦੇਣਗੇ ਕੰਸੈਸ਼ਨ? ਆ ਜਾਓ ਪੁੱਤਰ ਇੱਧਰ। ਇੱਕ ਚੇਅਰ ਦਿਓ ਰਿਸ਼ਪਾਲ, ਇੱਥੋਂ ਫੜਾਇਓ ਬੇਟਾ। ਉਹ ਦੇ ਦਿਓ ਪਰਲੀ ਕੁਰਸੀ ਤੇ।